ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ, ਹੱਥ ਨ ਲਾਇ ਕਸੁੰਭੜੈ ਜਲ ਜਾਸੀ ਢੋਲਾ। ਮਾਇਆ ਨੂੰ ਹੱਥ ਨਾ ਪਾ ਕੇ ਰੱਖ, ਆਪਣਾ ਜੀਵਨ ਮਾਇਆ ਵਿੱਚ ਉਲਝਾ ਕੇ ਨਾ ਰੱਖ, ਕੇਵਲ ਮਾਇਆ ਦੇ ਵਿੱਚ ਨਾਮ ਸਿਮਰਨ ਕਰ। ਕੇਵਲ ਮਾਇਆ ਵਿੱਚ ਉਲਝਿਆ ਰਿਹਾ, ਤੇਰੇ ਦਿਲ ਦੀ ਜਲਨ ਨਹੀਂ ਬੁਝਣੀ, ਤੈਨੂੰ ਅੰਦਰ ਦੀ ਸ਼ਾਂਤੀ ਆਨੰਦ ਨਹੀਂ ਆਉਣਾ। ਜਲਨ ਬੁਝੀ ਸੀਤਲ ਭਏ, ਮਨ ਤਨ ਉਪਜੀ ਸ਼ਾਂਤ। ਇਹ ਜਲਨ ਉਹਨਾਂ ਦੀ ਬੁਝਦੀ ਹੈ, ਉਹ ਸ਼ੀਤਲ ਹੋ ਜਾਂਦੇ ਨੇ, ਉਹਨਾਂ ਦੇ ਮਨ ਤਨ ਵਿੱਚ ਸ਼ਾਂਤੀ ਉਪਜਦੀ ਹੈ। ਨਾਨਕ ਪ੍ਰਭ ਪੂਰਨ ਮਿਲੇ ਦੁਤੀਆ ਬਿਨਸੀ ਭ੍ਰਾਂਤ। ਜਿਹੜੇ ਪੂਰਨ ਪਰਮਾਤਮਾ ਨਾਲ ਜਿਨ੍ਹਾਂ ਦਾ ਮੇਲ ਹੋ ਗਿਆ ਤੇ ਉਹਨਾਂ ਦੀ ਜਿਨ੍ਹਾਂ ਦੀ ਦੁਤੀਆ ਬਿਨਸੀ ਭ੍ਰਾਂਤ, ਦੁਤੀਆ ਭ੍ਰਾਂਤ ਹੋ ਗਈ ਸੰਸਾਰ ਦੇ ਲਈ ਭਟਕਣਾ, ਸੰਸਾਰੀ ਪਦਾਰਥ ਪਦਾਰਥਵਾਦ ਵਾਲੀ ਜਿਹੜੀ ਸੋਚ ਹੈ, ਇਹਨੂੰ ਮੁੱਖ ਰੱਖ ਕੇ ਜੀਵਨ ਦੇ ਵਿੱਚ ਤੇ ਭਟਕਦੇ ਫਿਰਨਾ ਦੁਨੀਆਂਦਾਰੀ ਦੀਆਂ ਜ਼ਰੂਰਤਾਂ ਲਈ, ਦੁਨੀਆਂਦਾਰੀ ਦੇ ਸਾਜ਼ੋ ਸਮਾਨ ਦੇ ਲਈ, ਧਨ ਦੌਲਤ ਲਈ। ਪਰਮਾਤਮਾ ਦਾ ਨਾਮ ਹੀ ਅਸਲ ਵਿੱਚ ਸੱਚਾ ਸੁੱਖ ਦਿੰਦਾ ਹੈ। ਐਸੋ ਸਹਾਈ ਹਰ ਕੋ ਨਾਮ। ਪਰਮਾਤਮਾ ਦਾ ਨਾਮ ਇਸ ਤਰ੍ਹਾਂ ਦੀ ਸਹਾਇਤਾ ਕਰਦਾ ਹੈ। ਸਾਧ ਸੰਗਤ ਭਜ ਪੂਰਨ ਕਾਮ। ਇਹ ਹੈ ਸਾਧ ਸੰਗਤ ਬੈਠ ਕੇ ਉਸ ਪਰਮਾਤਮਾ ਦਾ ਭਜਨ ਕਰ, ਇਹੀ ਸਹੀ ਪੂਰਨ ਕਾਮ ਹੈ। ਬਾਕੀ ਸਾਰੇ ਅਧੂਰੇ ਹੀ ਕੰਮ ਨੇ, ਇਹ ਇੱਥੇ ਹੀ ਕੰਮ ਆਉਣ ਵਾਲੇ ਨੇ, ਤੋੜ ਨਹੀਂ ਨਿਭਦੇ। ਇਹ ਪਰਮਾਤਮਾ ਨਾਮ ਤੈਨੂੰ ਇਸ ਤਰ੍ਹਾਂ ਕੰਮ ਆਏਗਾ, ਬੂੜਤ ਕੋ ਜੈਸੀ ਬੇੜੀ ਮਿਲਤ। ਜਿਵੇਂ ਡੁੱਬਦੇ ਬੰਦੇ ਨੂੰ ਬੇੜੀ ਮਿਲ ਜਾਵੇ ਤੇ ਉਹਨੂੰ ਕਿਤਨਾ ਜੀਵਨ ਦੀ ਇੱਕ ਆਸ ਹੋ ਜਾਂਦੀ ਹੈ। ਬੂਝਤ ਦੀਪਕ ਮਿਲਤ ਤਿਲਤ, ਤਿਲਤ ਮੈਨੇ ਹੋ ਗਿਆ ਤੇਲ, ਤੇ ਬੂਝਤ ਦੀਪਕ, ਬੁਝਦੇ ਦੀਵੇ ਨੂੰ ਜਿਵੇਂ ਮਿਲਤ ਤਿਲਤ, ਤੇਲ ਮਿਲ ਜਾਵੇ। ਟਿਮਟਮਾਂਦੀ ਰੋਸ਼ਨੀ ਜਦੋਂ ਤੇਲ ਦੀ ਕਮੀ ਨਾਲ ਬੁਝਣ ਤੇ ਹੋਵੇ ਤੇ ਤੇਲ ਮਿਲ ਜਾਏ, ਉਹ ਕਿਸ ਤਰ੍ਹਾਂ ਜਿਹੜੀ ਰੋਸ਼ਨੀ ਹੈ ਮੁੜ ਜੀ ਉੱਠਦੀ ਹੈ। ਜਲਤ ਅਗਨੀ ਮਿਲਤ ਨੀਰ, ਕਿਸੇ ਪਾਣੀ ਵਿੱਚ ਸੜਦੇ ਬੰਦੇ ਨੂੰ ਪਾਣੀ, ਅੱਗ ਵਿੱਚ ਸੜਦੇ ਕਿਸੇ ਬੰਦੇ ਨੂੰ ਉਤੋਂ ਪਾਣੀ ਮਿਲ ਜਾਏ ਤੇ ਉਹ ਉਸਨੂੰ ਉਸ ਅੱਗ ਦੀ ਜਲਨ ਤੋਂ ਕਿਤਨਾ ਠੰਡਕ ਮਹਿਸੂਸ ਕਰੇਗਾ, ਅੱਗ ਤੋਂ, ਅੱਗ ਦੇ ਸੇਕ ਤੋਂ ਕਿਵੇਂ ਬਚ ਜਾਵੇਗਾ। ਜੈਸੇ ਬਾਰਕ ਮੁਖੇ ਖੀਰ, ਜਿਵੇਂ ਬੱਚੇ ਦੇ ਮੂੰਹ 'ਚ ਮਾਂ ਦਾ ਦੁੱਧ ਆਉਂਦਾ ਹੈ ਤੇ ਉਹ ਕਿਸ ਤਰ੍ਹਾਂ ਤ੍ਰਿਪਤ ਹੁੰਦਾ ਹੈ, ਕਿਸ ਤਰ੍ਹਾਂ ਉਹ ਖੁਸ਼ ਹੁੰਦਾ, ਆਨੰਦ ਮਾਣਦਾ ਹੈ। ਇਸ ਤਰ੍ਹਾਂ ਦਾ ਪਰਮਾਤਮਾ ਦਾ ਨਾਮ, ਐਸੋ ਸਹਾਇ ਹਰ ਕੋ ਨਾਮ। ਇਹ ਸ਼ਬਦ ਕਾਫੀ ਲੰਬਾ ਸ਼ਬਦ ਹੈ, ਜਿਹਦੇ ਵਿੱਚ ਗੁਰੂ ਜੀ ਨੇ ਬਹੁਤ ਸਾਰੇ ਦ੍ਰਿਸ਼ਟਾਂਤ ਦੇ ਕੇ ਸਮਝਾਇਆ ਹੈ ਕਿ ਪਰਮਾਤਮਾ ਦੇ ਨਾਮ ਵਰਗੀ ਸਹਾਇਤਾ ਕੋਈ ਚੀਜ਼ ਨਹੀਂ ਹੈ ਹੋਰ ਕਰਨ ਵਾਲੀ। ਇਸ ਲਈ ਮਨ ਰੇ ਗੁਰਮੁਖ ਅਗਨ ਨਿਵਾਰ, ਗੁਰਮੁਖ ਬਣ ਕੇ ਆਪਣੇ ਅੰਦਰੋਂ ਇਸ ਅਗਨ ਦਾ ਨਿਵਾਰਨ ਕਰ। ਗੁਰ ਕਾ ਕਿਹਾ ਮਨ ਵਸੈ ਹਉਮੈ ਤ੍ਰਿਸ਼ਨਾ ਮਾਰ। ਤੇ ਜੇ ਗੁਰੂ ਦੀ ਕਹੇ ਵਿਚਾਰ, ਗੁਰੂ ਦੀ ਬਾਣੀ ਮਨ ਵਿੱਚ ਵਸ ਜਾਏ ਤੇ ਫਿਰ ਹਉਮੈ ਤ੍ਰਿਸ਼ਨਾ ਜਿਹੜੀ ਹੈ ਇਹ ਅੰਦਰੋਂ ਮਰਦੀ ਹੈ। ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰ ਹਉਮੈ ਤ੍ਰਿਸ਼ਨਾ ਨੂੰ ਮਾਰ ਕੇ ਮੁਕਾ ਦੇ।
ਜਿਤਨੀ ਦੇਰੀ ਹਉਮੈ ਤ੍ਰਿਸ਼ਨਾ ਨਾ ਮੁੱਕੇ, ਗੁਰੂ ਦਾ ਸ਼ਬਦ ਅੰਦਰ ਨਾ ਵਸੇ, ਇਤਨੀ ਦੇਰੀ ਸੰਸਾਰ ਦੀ ਕੋਈ ਠੰਡਕ ਮਨ ਦੀ ਠੰਡਕ ਨਹੀਂ ਪੈਦਾ ਕਰ ਸਕਦੀ, ਮਨ ਦੀ ਜਲਨ ਨਹੀਂ ਬੁਝਾ ਸਕਦੀ। ਚੰਦਨ ਚੰਦਨਾ ਸਰਦ ਰੁੱਤ ਮੂਲ ਨਾ ਮਿਟਈ ਘਾਮ। ਚੰਦਨ ਘਸ ਕੇ ਲੋਕੀ ਮਸਤਕ ਤੇ ਲਾਉਂਦੇ ਨੇ ਵੀ ਮਸਤਕ ਠੰਡਾ ਰਹਿੰਦਾ ਹੈ। ਚੰਦ ਚੰਦਰਮਾ ਦੀ ਚਾਂਦਨੀ ਠੰਡਕ ਹੁੰਦੀ ਹੈ ਸੂਰਜ ਦੀ ਅੱਗ ਨਾਲੋਂ। ਸਰਦ ਰੁੱਤ, ਸਰਦੀਆਂ ਦੀ ਰੁੱਤ ਬਹੁਤ ਠੰਡੀ ਹੁੰਦੀ ਹੈ, ਪਰ ਕਹਿੰਦੇ ਨੇ ਇੰਨੀਆਂ ਠੰਡਾਂ ਵੀ ਮੂਲ ਨਾ ਮਿਟਈ ਘਾਮ। ਅੰਦਰ ਦਾ ਜਿਹੜਾ ਘਾਮ ਹੈ, ਅੰਦਰ ਜਿਹੜੀ ਜਲਨ ਹੁੰਦੀ ਹੈ, ਜਿਹੜਾ ਸੇਕ ਹੁੰਦਾ ਹੈ ਵਿਕਾਰਾਂ ਦਾ, ਉਹ ਨਹੀਂ ਬੁਝਾ ਸਕਦੀ। ਸੀਤਲ ਥੀਵੈ ਨਾਨਕਾ ਜੇ ਪੰਧੜੋ ਹਰਿ ਨਾਮ। ਹੇ ਨਾਨਕ, ਸੀਤਲ ਤਾਂ ਹੋਵੇਗਾ, ਤੂੰ ਅੰਦਰੋਂ ਤ੍ਰਿਪਤ ਹੋ ਕੇ ਠੰਡਾ ਹੋ ਕੇ ਤਾਂ ਬੈਠੇਗਾ ਜਦ ਪੰਧੜੋ ਹਰਿ ਨਾਮ, ਪਰਮਾਤਮਾ ਦਾ ਨਾਮ ਜਪੇਗਾ। ਇਹ ਨਾਮ ਹੀ ਸਭ ਠੰਡ ਵਰਤਾਉਣ ਵਾਲਾ ਹੈ। ਤੋ ਇਹ ਜਿਹੜਾ ਸ਼ਬਦ ਅਸੀਂ ਆਰੰਭ ਵਿੱਚ ਜਿਸ ਸ਼ਬਦ ਦੀ ਰਾਉ ਦੀ ਪੰਕਤੀ ਲਈ ਸੀ, ਹੱਥ ਨਾ ਲਾਈਂ ਕਸੁੰਭੜਾ ਜਲ ਜਾਸੀ ਢੋਲਾ, ਇਸ ਪੰਕਤੀ ਵਿੱਚ ਗੁਰੂ ਜੀ ਨੇ ਢੋਲਾ ਲਫ਼ਜ਼ ਰਾਹੀਂ ਇਹ ਕਿਹਾ ਵੀ ਇਹ ਮੇਰੇ ਪਿਆਰੇ ਮਿੱਤਰਾ, ਇਹ ਮੇਰੇ ਸੱਜਣਾ, ਕਸੁੰਬੇ ਨੂੰ ਹੱਥ ਨਾ ਪਾ, ਇਹਦੇ ਤਾਂ ਤੇਰਾ ਜੀਵਨ ਖੁਆਰ ਹੋ ਜਾਏਗਾ, ਤੇਰਾ ਜੀਵਨ ਜਲ ਬਲ ਜਾਵੇਗਾ। ਇਸੇ ਮੁਕਾਬਲੇ ਤੇ ਇੱਕ ਹੋਰ ਸ਼ਬਦ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ, ਗੁਰੂ ਫਰੀਦ ਜੀ ਦੇ ਸ਼ਬਦ ਦੇ ਵਾਲੀਆਂ ਵਿਚਾਰਾਂ ਜਿਹੜੀਆਂ ਉਸ ਸ਼ਬਦ ਵਿੱਚ ਸਾਂਝ ਹੈ ਸੱਤ ਸੌ ਉਨੱਤੀ ਪੰਨੇ ਤੇ, ਤੇਰਾ ਏਕੋ ਨਾਮ ਮਜੀਠੜਾ ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਦੇਖੋ ਲਫ਼ਜ਼ਾਂ ਦੀ ਕੈਸੀ ਸਾਂਝ ਹੈ। ਇਹ ਸਾਂਝ ਦੱਸਦੀ ਹੈ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਪਾਸ ਫਰੀਦ ਜੀ ਦੀ ਬਾਣੀ ਉਹਨਾਂ ਨੂੰ ਮਿਲੀ ਤੇ ਉਸ ਬਾਣੀ ਜਦੋਂ ਗੁਰੂ ਜੀ ਨੇ ਸ਼ਬਦ ਪੜ੍ਹਿਆ ਹੋਣਾ, ਹੱਥ ਨਾ ਲਾਈਂ ਕਸੁੰਭੜਾ ਜਲ ਜਾਸੀ ਢੋਲਾ, ਤੇ ਗੁਰੂ ਜੀ ਨੇ ਦੇਖਿਆ ਵੀ ਇਸ ਸ਼ਬਦ ਦੇ ਵਿੱਚ ਇੱਕ ਮਾਇਆ ਵੇੜਿਆ ਜੀਵ, ਜਿਸ ਇਨਸਾਨ ਦੀ ਸੁਰਤੀ ਬਿਰਤੀ ਮਾਇਆਵਾਦੀ ਹੈ, ਉਹਦਾ ਜੀਵਨ ਕਿਸ ਤਰ੍ਹਾਂ ਦਾ ਹੁੰਦਾ ਹੈ, ਤੇ ਉਹਦੇ ਬਰਅਕਸ ਗੁਰੂ ਸਾਹਿਬ ਨੇ ਇੱਕ ਨਾਮ ਰੰਗ ਵਿੱਚ ਰੰਗਿਆ ਹੋਇਆ ਬੰਦਾ, ਉਹਦੇ ਜੀਵਨ ਦਾ ਜਿਹੜਾ ਦ੍ਰਿਸ਼ ਹੈ ਉਹ ਪੇਸ਼ ਕੀਤਾ ਹੈ। ਉੱਥੇ ਉਹ ਕਹਿ ਰਹੇ ਨੇ ਤੇਰਾ ਹੱਥ ਨਾ ਲਾਈਂ ਕਸੁੰਭੜਾ ਜਲ ਜਾਸੀ ਢੋਲਾ, ਕਸੁੰਬੇ ਨੂੰ ਹੱਥ ਨਾ ਪਾਏ, ਮਾਇਆ ਨੂੰ ਹੱਥ ਪਾ ਕੇ ਨਾ ਰੱਖ ਹਰ ਵੇਲੇ, ਤੂੰ ਜਲ ਬਲ ਜਾਵੇਂਗਾ। ਤੇ ਗੁਰੂ ਸਾਹਿਬ ਕਹਿੰਦੇ ਤੇਰਾ ਏਕੋ ਨਾਮ ਮਜੀਠੜਾ, ਫਿਰ ਕੀ ਕਰ, ਪਰਮਾਤਮਾ ਨਾਮ ਮਜੀਠ ਵਰਗਾ ਪੱਕਾ ਰੰਗ ਹੈ, ਇਸ ਵਿੱਚ ਆਪਣੇ ਭਗਤੀ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗ ਲੈ। ਰਤਾ ਮੇਰਾ ਚੋਲਾ, ਮੇਰੇ ਜੀਵਨ ਦਾ ਚੋਲਾ, ਮੇਰਾ ਸਰੀਰਕ ਚੋਲਾ ਅਗਰ ਇਸ ਨਾਮ ਰੰਗ ਵਿੱਚ ਰੰਗਿਆ ਜਾਏ, ਸਦ ਰੰਗ ਢੋਲਾ, ਇਹ ਮੇਰੇ ਮਿੱਤਰਾ ਫਿਰ ਇਹ ਰੰਗ ਸਦਾ ਟਿਕਿਆ ਰਹਿੰਦਾ ਹੈ। ਕਸੁੰਬੇ ਦਾ ਰੰਗ ਉਤਰ ਜਾਂਦਾ, ਮਾਇਆ ਦੀ ਖੇਡ ਇਹ ਸੁੱਕ ਨਹੀਂ ਜਾਂਦੀ, ਇਹ ਜਲਦੀ ਇਹਦਾ ਚਾਅ ਉਤਰ ਜਾਂਦਾ ਹੈ, ਪਰ ਕਸੁੰਬੇ ਦਾ ਜਿਹੜਾ ਰੰਗ ਹੈ ਇਹ ਸਦਾ ਵਾਸਤੇ। ਨਾਮ ਰੰਗ ਵਿੱਚ ਰੰਗਿਆ ਬੰਦਾ ਤਨ ਦੀ ਬੋਟੀ ਬੋਟੀ ਹੋ ਜਾਏ, ਬੰਦ ਬੰਦ ਕੱਟੇ ਜਾਣ, ਪਰ ਉਹ ਨਾਮ ਦਾ ਰੰਗ ਨਹੀਂ ਉਤਰਦਾ, ਨਾ ਹੀ ਉਹਦੇ ਵਿੱਚ ਕੋਈ ਮੌਤ ਦਾ ਡਰ ਭੈ ਹੁੰਦਾ ਹੈ। ਇਸ ਲਈ ਬਈ ਉਸ ਪਰਮਾਤਮਾ ਦੇ ਨਾਮ ਰੂਪੀ ਜੋ ਮਜੀਠ ਦੇ ਰੰਗ ਵਰਗਾ ਪੱਕਾ ਹੈ, ਉਸ ਨੂੰ ਅਪਣਾ। ਪਹਿਲੀ ਪੰਕਤੀ ਵਿੱਚ ਫਰੀਦ ਜੀ ਕਹਿੰਦੇ ਨੇ ਬੇੜਾ ਬੰਨ੍ਹ ਨਾ ਸਕਿਓ ਬੰਧਨ ਕੀ ਵੇਲਾ। ਜਦੋਂ ਜ਼ਿੰਦਗੀ ਦਾ ਬੇੜਾ ਬੰਨ੍ਹਣ ਦਾ ਵੇਲਾ ਸੀ, ਭਾਵ ਪਹਿਲੇ ਪਹਿਲੇ ਜਦੋਂ ਨਦੀਆਂ ਨਾਲੇ ਦਰਿਆ ਪਾਰ ਕਰਨੇ ਹੋਣ ਤੇ ਸ਼ਤੀਰੀਆਂ ਦਾ ਜਾਂ ਬਹੁਤ ਸਾਰੀਆਂ ਲੱਕੜੀਆਂ ਦਾ ਇਕੱਠਾ ਬੰਨ੍ਹ ਕੇ ਉਹਨਾਂ ਨੂੰ ਰੱਸੀਆਂ ਰੁੱਸੀਆਂ ਨਾਲ ਇੱਕ ਇੱਕ ਬੇੜਾ ਜਿਹਾ ਬਣਾਉਂਦੇ ਸਨ ਤੇ ਲੱਕੜੀ ਤਰਦੀ ਹੈ, ਉਹਦੇ ਉੱਤੇ ਬੈਠ ਕੇ ਦਰਿਆ ਪਾਰ ਕਰਨਾ। ਤੇ ਜਦੋਂ ਪਾਰ ਕਰਨਾ ਹੋਵੇ, ਉਸ ਤੋਂ ਪਹਿਲਾਂ ਬੇੜਾ ਬੰਨ੍ਹ ਕੇ ਤਿਆਰ ਕੀਤਾ ਜਾਂਦਾ ਸੀ। ਐਸਾ ਨਹੀਂ ਕਿ ਪਾਰ ਕਰਨ ਦਾ ਟਾਈਮ ਹੈ ਤਾਂ ਉਸ ਵੇਲੇ ਜਾ ਕੇ ਬੇੜਾ ਬੰਨ੍ਹਣਾ ਸ਼ੁਰੂ ਕਰੋਗੇ, ਫਿਰ ਗੱਲ ਨਹੀਂ ਬਣਨੀ। ਤੇ ਐਸਾ ਨਹੀਂ ਹੈ ਕਿ ਜਦੋਂ ਭਵ ਸਾਗਰ ਤੋਂ ਤਰਨ ਦਾ ਵੇਲਾ ਹੈ, ਸੰਸਾਰ ਸਰੀਰ ਤਿਆਗ ਕੇ ਜਾ ਰਹੇ ਹਾਂ ਤੇ ਸਾਰੀ ਜ਼ਿੰਦਗੀ ਕੋਈ ਨਾਮ ਦੀ ਕਮਾਈ ਨਹੀਂ ਕੀਤੀ, ਤੇ ਆਖਰੀ ਘੜੀ ਆਖੀਏ ਵੀ ਉਸ ਵੇਲੇ ਕਮਾਈ ਹੋਵੇਗੀ, ਉਸ ਵੇਲੇ ਬੜਾ ਮੁਸ਼ਕਿਲ ਹੈ, ਉਸ ਵੇਲੇ ਨਹੀਂ ਹੁੰਦੀ। ਇਸ ਲਈ ਵੇਲੇ ਸਿਰ ਹੀ ਇਹ ਜੀਵਨ ਦਾ ਬੇੜਾ ਜਿਹੜਾ, ਇਸ ਨੂੰ ਨਾਮ ਦੇ ਜਹਾਜ਼ ਤੇ ਚਾੜ੍ਹਨਾ ਪੈਂਦਾ ਹੈ। ਤੋ ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਜਿਨ੍ਹਾਂ ਨੇ ਵਕਤ ਸਿਰ ਜਦੋਂ ਇਨਸਾਨੀ ਜੀਵਨ ਮਿਲਿਆ, ਇਹ ਨਾਮ ਦੀ ਕਮਾਈ ਲਈ ਮਿਲਿਆ, ਤੇ ਇਸ ਵੇਲੇ ਅਗਰ ਕਿਸੇ ਨੇ ਇਹ ਨਾਮ ਬਾਣੀ ਦਾ ਅਭਿਆਸ ਨਹੀਂ ਕੀਤਾ, ਵੇਲੇ ਸਿਰ ਨਹੀਂ ਬੇੜਾ ਬੱਧਾ ਇਹ ਭਵ ਸਾਗਰ ਤੋਂ ਤਰਨ ਦਾ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਖੇਲਾ। ਤੇ ਨਾਮਹੀਨ ਜੀਵਨ ਦੇ ਅੰਦਰ ਜਦੋਂ ਵਿਕਾਰਾਂ ਦੀ ਛੱਲਾਂ ਸਿਰ ਤੱਕ ਜਾ ਚੜ੍ਹਨ, ਵਿਕਾਰਾਂ ਦੀਆਂ ਲਹਿਰਾਂ ਅੰਦਰ ਉੱਠਦੀਆਂ ਹੋਣ ਤੇ ਇਹ ਜੀਵਨ ਦਾ ਸਰੋਵਰ ਵਿਕਾਰਾਂ ਨਾਲ ਭਰ ਜਾਵੇ, ਭਰ ਸਰਵਰ ਜਬ ਉਛਲੈ ਤਬ ਤਰਨ ਦੁਖੇਲਾ। ਇਹਨਾਂ ਵਿਕਾਰਾਂ ਦੇ ਸਹਿਤ ਮਾਇਆਵਾਦੀ ਸੋਚ ਵਾਲਾ ਜੀਵਨ ਜਿਹੜਾ ਫਿਰ ਇਸ ਇਹਦੇ ਲਈ ਤਰਨਾ ਬੜਾ ਮੁਸ਼ਕਲ ਹੁੰਦਾ ਹੈ। ਇਹਦੇ ਬਰਅਕਸ ਗੁਰੂ ਜੀ ਦਾ ਸ਼ਬਦ ਹੁਣ ਦੇਖੋ, ਉਹ ਗੁਰੂ ਜੀ ਇਸ ਪਹਿਲੀ ਪੰਕਤੀ ਦਾ ਜਵਾਬ ਕੀ ਦਿੰਦੇ ਨੇ? ਜਪ ਤਪ ਕਾ ਬੰਧ ਬੇੜੁਲਾ ਜਿਤ ਲੰਘੇ ਵਹੇਲਾ। ਵੀ ਬੇੜਾ ਬੰਨ੍ਹਣਾ ਕਿਹੜਾ ਹੈ, ਕੀ ਕਰਨਾ, ਬੇੜਾ ਕਿਵੇਂ ਬਣਾਉਂਦਾ ਜ਼ਿੰਦਗੀ ਦਾ? ਉਹ ਹੈ ਜਪ ਤਪ ਕਾ ਬੰਧ ਬੇੜੜਾ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਾ ਰਿਹਾ ਕਰ, ਤਪ ਕਰ। ਤਪ ਭਾਵ ਗੁਰੂ ਦੀ ਰਹਿਣੀ ਬਹਿਣੀ ਜੀਵਨਾ, ਗੁਰੂ ਦੀ ਬਾਣੀ ਅਨੁਸਾਰ ਜੀਵਨ ਜੀਵਨਾ ਇੱਕ ਬਹੁਤ ਵੱਡਾ ਤਪ ਹੈ। ਇਹਦੇ ਵਰਗਾ ਕੋਈ ਤਪ ਨਹੀਂ। ਅੱਜ ਅੱਜ ਦੇ ਯੁੱਗ ਵਿੱਚ ਧਰਮੀ ਬਣ ਕੇ ਜੀਵਨਾ ਇਹ ਬੜਾ, ਇਸ ਕੋ ਨਾਲੋਂ ਕੋਈ ਹੋਰ ਸ਼੍ਰੇਸ਼ਟ ਤਪ ਨਹੀਂ ਹੈ। ਤੇ ਇਹ ਜਪ ਤਪ ਕਾ ਬੰਧ ਬੇੜਲਾ, ਇਹ ਸੋਹਣਾ ਜਿਹਾ ਬੇੜਾ ਬੰਨ੍ਹ, ਜਿਤ ਲੰਘੇ ਵਹੇਲਾ, ਜਿਹਦੇ ਉੱਤੇ ਇਸ ਜਪ ਤਪ ਦੇ ਬੇੜੇ ਉੱਤੇ ਨਾਮ ਬਾਣੀ ਦੇ ਭਗਤੀ ਵਾਲੇ ਜੀਵਨ ਦੇ ਰਾਹੀਂ ਤੂੰ ਬੜਾ ਸੌਖਾ ਇਸ ਭਵ ਸਾਗਰ ਤੋਂ, ਇਹਨਾਂ ਵਿਕਾਰਾਂ ਤੋਂ, ਦੇਹ ਅਧਿਆਸ ਤੋਂ, ਮੋਹ ਮਾਇਆ ਤੋਂ, ਦੂਜੇ ਪਾਪ ਤੋਂ, ਹਉਮੈ ਰੋਗ ਤੋਂ ਤਰ ਜਾਵੇਂਗਾ। ਲੰਘੇ ਵਹੇਲਾ, ਸੌਖਾ ਲੰਘ ਜਾਏਗਾ। ਨਾ ਸਰਵਰ ਨਾ ਉਛਲੈ, ਫਿਰ ਤੇਰੇ ਅੰਦਰ ਇਹ ਵਿਕਾਰਾਂ ਦਾ ਸਰੋਵਰ ਭਰਨਾ ਹੀ ਨਹੀਂ ਹੈ, ਇਹ ਉਛਾਲੇ ਮਾਰਨੇ ਹੀ ਨਹੀਂ ਇਸਨੇ। ਨਾ ਸਰਵਰ ਨਾ ਉਛਲੈ ਐਸਾ ਪੰਥ ਸੁਹੇਲਾ, ਕਿਉਂਕਿ ਤੇਰੇ ਜੀਵਨ ਦਾ ਜਿਹੜਾ ਮਾਰਗ ਹੈ, ਤੇਰਾ ਜਿਹੜਾ ਜੀਵਨ ਜਾਚ ਹੈ, ਇਹ ਐਸੀ ਸੁਥਰੀ ਹੋ ਜਾਵੇਗੀ। ਰੱਬੀ ਮਾਰਗ ਤੇ ਤੂੰ ਚੱਲੇਂਗਾ, ਜੋ ਪਿੱਛੇ ਸ਼ਬਦ ਉਚਾਰਾਂ ਗੁਰ ਸਿੱਖ ਮਿਲ ਚਲੋ ਗੁਰ ਚਾਲੀ, ਜਦੋਂ ਤੂੰ ਗੁਰੂ ਦੀ ਚਾਲ ਤੇ ਚੱਲੇਗਾ, ਤੇਰੇ ਜੀਵਨ ਦਾ ਪੰਥ ਸੁਹੇਲਾ ਹੋ ਗਿਆ। ਫਿਰ ਤੈਨੂੰ ਇਹ ਛੱਲਾਂ ਨਹੀਂ ਡੁੱਬਣਗੀਆਂ, ਫਿਰ ਇਹ ਤੈਨੂੰ ਗੋਤੇ ਨਹੀਂ ਲੱਗਣੇ ਇਹ ਮੋਹ ਮਾਇਆ ਦੇ। ਜਿਵੇਂ ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨੇ ਕੀਆ, ਪੰਕਜ ਮੋਹ ਪਗ ਨਹੀਂ ਚਾਲੈ। ਇਹ ਜਦੋਂ ਸਰੋਵਰ ਹੈ ਜਿਹੜਾ ਨਾ, ਇਹ ਸੰਸਾਰ ਇੱਕ ਐਸਾ ਸਰੋਵਰ ਹੈ ਜਿਹਦੀ ਸਾਡਾ ਵਾਸਾ ਹੈ, ਜਿਹਦੀ ਅੱਗ ਜਿਹੜੀ ਹੈ ਇਹ ਤ੍ਰਿਸ਼ਨਾ ਦੀ ਅੱਗ ਦਾ ਪਾਣੀ ਹੈ ਤੇ ਮੋਹ ਦਾ ਚਿੱਕੜ ਹੈ। ਮੋਹ ਦੇ ਕਾਰਨ ਇਨਸਾਨ ਧਰਮ ਦੇ ਮਾਰਗ ਤੇ ਤੁਰ ਨਹੀਂ ਸਕਦਾ, ਮੋਹ ਮਾਇਆ 'ਚ ਉਲਝਿਆ ਰਹਿੰਦਾ ਹੈ ਤੇ ਫਿਰ ਤ੍ਰਿਸ਼ਨਾ ਦੀ ਅੱਗ ਉਹਨੂੰ ਜਲਾਉਂਦੀ ਰਹਿੰਦੀ ਹੈ।
ਹਮ ਦੇਖਾ ਤਹਾਂ ਡੁੱਬੀਅਲੇ। ਗੁਰੂ ਜੀ ਕਹਿੰਦੇ ਨੇ, ਮੈਂ ਦੇਖ ਰਿਹਾ ਦੁਨੀਆ ਡੁੱਬ ਰਹੀ ਹੈ ਇਸੇ ਮੋਹ ਮਾਇਆ ਦੇ ਚੱਕਰ ਵਿੱਚ। ਮਨਮੁਖ ਅਗਿਆਨ ਕੁਮਾਰਗ ਪਾਏ, ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਮਨਮੁਖ ਬੰਦਾ ਪੰਥ ਸੁਹੇਲੇ ਤੇ ਨਹੀਂ ਚੱਲਦਾ, ਉਹ ਕੁਮਾਰਗ ਪਾਏ, ਉਲਟੇ ਰਸਤੇ ਤੇ ਤੁਰ ਪੈਂਦਾ ਜ਼ਿੰਦਗੀ ਦੇ। ਹਰ ਨਾਮ ਵਿਸਾਰਿਆ ਬਹੁ ਕਰਮ ਦ੍ਰਿੜਾਏ। ਲੋਕਾਂ ਨੂੰ ਤਾਂ ਬੜੇ ਚੰਗੇ ਕਰਮ ਦ੍ਰਿੜ ਕਰਾਉਂਦਾ ਰਹਿੰਦਾ, ਪਰ ਆਪੇ ਉਸਨੇ ਨਾਮ ਭੁਲਾ ਕੇ ਰੱਖਿਆ। ਭਵਜਲ ਡੁੱਬੇ ਦੂਜਾ ਪਾਏ, ਦੂਜੇ ਪਿਆਰ ਵਿੱਚ, ਰੱਬੀ ਪਿਆਰ ਨਹੀਂ ਤੇ ਸੰਸਾਰ ਦੀ ਮੋਹ ਮਾਇਆ ਦੇ ਪਿਆਰ ਦੇ ਵਿੱਚ ਭਵਜਲ ਡੁੱਬੇ ਦੂਜਾ ਪਾਏ। ਇਸ ਲਈ ਭਾਈ ਦੂਜੀ ਛੋੜ ਕੁਵਾਟੜੀ, ਵਾਟ ਮੈਨੇ ਦਾ ਰਸਤਾ, ਕੁਵਾਟ ਮੈਨੇ ਭੈੜਾ ਰਸਤਾ, ਕੁਵਾਟੜੀ ਇਹ ਜ਼ਿੰਦਗੀ ਜਿਹੜੀ ਤੂੰ ਮੰਦੀ ਰਾਹ ਪਕੜ ਲਈ ਹੈ, ਇਹ ਛੱਡ ਦੇ। ਦੂਜੀ ਛੋੜ ਕੁਵਾਟੜੀ ਇੱਕ ਸਿਉ ਚਿਤ ਲਾਏ, ਇੱਕ ਪਰਮਾਤਮਾ ਚਿਤ ਜੋੜ ਭਾਈ। ਦੂਜਾ ਭਾਵੀਂ ਨਾਨਕਾ ਵਹਿਣ ਲੁੜੰਦਰੀ ਜਾਏ। ਇਹ ਦੂਜੇ ਭਾਵ ਵਾਲੇ ਪਾਸੇ ਜਿਹੜੇ ਪੈ ਗਏ, ਇਸ ਮਾਰਗ ਤੇ ਜਿਹੜੇ ਪੈ ਗਏ, ਦੂਜਾ ਭਾਵੀਂ ਨਾਨਕਾ ਵਹਿਣ ਲੁੜੰਦੜੀ ਜਾਏ। ਇਸ ਵਹਿਣ ਵਿੱਚ ਬੜੀ ਦੁਨੀਆ ਰੁੜਦੀ ਵੇਖੀ ਜਾ ਰਹੀ ਹੈ, ਜਿਹੜੇ ਵਿਕਾਰਾਂ ਮੋਹ ਮਾਇਆ ਦੇ ਰੋੜ ਵਿੱਚ ਪੈ ਕੇ ਆਪਣਾ ਜੀਵਨ ਖੁਆਰ ਕਰ ਲੈਂਦੇ ਨੇ। ਤੋ ਅਗਲੀ ਜਿਹੜੀ ਪੰਕਤੀ ਹੈ ਇਸ ਸ਼ਬਦ ਦੀ, ਬੇੜਾ ਬੰਧ ਨ ਸਕਿਓ ਬੰਧਨ ਕੀ ਵੇਲਾ, ਭਰ ਸਰਵ ਜਬ ਉਛਲੈ ਤਰਨ ਦੁਹੇਲਾ, ਉਹਦੇ ਵਿੱਚ ਗੁਰੂ ਪਾਤਸ਼ਾਹ ਫਰੀਦ ਜੀ ਨੇ ਇਹ ਕਿਹਾ ਸੀ ਕਿ ਇੱਕ ਆਪੀ ਨੇ ਪਤਲੀ ਸ਼ਹਿ ਕੇਰੇ ਬੋਲਾ। ਕਈਆਂ ਦਾ ਜੀਵਨ ਕਮਜ਼ੋਰ ਰਹਿ ਜਾਂਦਾ। ਆਪੀ ਨੇ ਪਤਲੀ ਸ਼ਹਿ ਕੇਰੇ ਬੋਲਾ, ਜਿਹੜੀਆਂ ਜੀਵ ਆਤਮਾਵਾਂ, ਜੀਵ ਇਸਤਰੀਆਂ ਪਤਲੀ ਰਹਿ ਜਾਂਦੀਆਂ ਨੇ, ਆਤਮ ਗੁਣਾਂ ਕਰਕੇ ਕਮਜ਼ੋਰ ਹੋ ਜਾਂਦੀਆਂ ਨੇ ਔਗਣ ਸਹੇੜ ਕੇ, ਤੋ ਸ਼ਹਿ ਕੇਰੇ ਬੋਲਾ, ਉਹਨਾਂ ਨੂੰ ਪਰਮਾਤਮਾ ਦੇ ਰੇਹ ਰੇਹ ਦੇ ਬੋਲ, ਭਾਵ ਨਿਰਾਦਰੀ ਦੇ ਬੋਲ ਪ੍ਰਭੂ ਵੱਲੋਂ ਨਸੀਬ ਹੁੰਦੇ ਨੇ, ਪ੍ਰਭੂ ਵੱਲੋਂ ਇੱਜ਼ਤ ਮਾਣ ਸਤਿਕਾਰ ਨਹੀਂ ਮਿਲਦਾ। ਦੁੱਧਾ ਥਣੇ ਨ ਆਵੀ ਫਿਰ ਹੋਏ ਨਾ ਮੇਲਾ। ਛਾਤੀ ਵਿੱਚ, ਥਣਾਂ ਵਿੱਚ ਦੁੱਧ ਉਦੋਂ ਆਉਂਦਾ ਜਦੋਂ ਇੱਕ ਔਰਤ ਪਤੀਵਰਤਾ ਬਣਦੀ ਹੈ, ਉਸ ਤੋਂ ਬਾਅਦ ਉਹ ਪੁੱਤਰਵਤੀ ਬਣਦੀ ਹੈ ਤੇ ਉਹ ਧੀਆਂ ਪੁੱਤਰਾਂ ਲਈ ਛਾਤੀ 'ਚ ਦੁੱਧ ਆਉਂਦਾ ਹੈ, ਭਾਵ ਪ੍ਰਭੂ ਮਿਲਾਪ ਦੀ ਅਵਸਥਾ। ਇੱਥੇ ਦੁੱਧਾ ਥਣੇ ਨਾ ਆਵੀ ਫਿਰ ਹੋਏ ਨਾ ਮੇਲਾ ਤੋਂ ਭਾਵ ਹੈ ਕਿ ਪ੍ਰਭੂ ਮਿਲਾਪ ਵਾਲੀ ਅਵਸਥਾ ਨਹੀਂ ਆਉਂਦੀ ਤੇ ਜਿਹਦੇ ਰਾਹੀਂ ਇਹ ਆਨੰਦਮਈ ਜੀਵਨ ਮਿਲੇ, ਇਹ ਸੰਤੋਖੀ ਜੀਵਨ ਮਿਲੇ, ਇਹ ਜਲਨ ਦਿਲ ਦੀ ਬੁਝੇ। ਇਸੇ ਸੰਬੰਧ ਵਿੱਚ ਇੱਕ ਹੋਰ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਸੇਧ ਦਿੰਦਾ ਹੈ ਵੀ ਜੀਵਨ ਪਤਲਾ ਕਿਵੇਂ ਰਹਿ ਜਾਂਦਾ, ਕੋਈ ਦੁਬਲੀਆਂ ਕਿਵੇਂ ਹੋ ਜਾਂਦੀਆਂ ਨੇ ਜੀਵ ਇਸਤਰੀਆਂ। ਮੁੰਦ ਰੈਣ ਦੁਹੇਲੜੀਆ ਜੀਉ ਨੀਂਦ ਨਾ ਆਵੇ। ਮੁੰਦ ਮੈਨੇ ਇਸਤਰੀ, ਜਿਸ ਇਸਤਰੀ ਦੀ ਉਸ ਇਸਤਰੀ ਦਾ ਜੀਵਨ ਦੀ ਰੈਣ ਜਿਹੜੀ ਹੈ ਉਹ ਦੁਹੇਲੀ, ਭਾਵ ਦੁਖੀ ਵਿੱਚ, ਮੁੰਦ ਰੈਣ ਦੁਹੇਲੀਆ ਜੀਉ ਨੀਂਦ ਨਾ ਆਵੇ, ਫਿਰ ਉਹਨਾਂ ਨੂੰ ਸੁੱਖ ਦੀ ਨੀਂਦ ਨਹੀਂ ਨਸੀਬ ਹੁੰਦੀ। ਸਾ ਤਨ ਦੁਬਲੀਆ ਜੀਉ ਪਿਰ ਕਾ ਹਾਵੈ, ਜਿਨ੍ਹਾਂ ਨੂੰ ਪਤੀ ਪਰਮਾਤਮਾ ਦਾ ਵਿਛੋੜਾ ਪੈ ਜਾਂਦਾ, ਹਾਵੈ ਵਿਛੋੜਾ, ਪਿਰ ਕਾ ਹਾਵੈ, ਜਦੋਂ ਪਤੀ ਪਰਮਾਤਮਾ ਦਾ ਵਿਛੋੜਾ ਪੈ ਜਾਏ, ਸਾ ਤਨ ਦੁਬਲੀਆ ਜੀਉ, ਉਹ ਦੁਬਲੀਆਂ ਕਮਜ਼ੋਰ ਰਹਿ ਜਾਂਦੀਆਂ ਨੇ ਆਤਮਿਕ ਜੀਵਨ ਕਰਕੇ, ਕਿਉਂਕਿ ਵਿਕਾਰ ਸਹੇੜ ਲੈਂਦੀਆਂ ਨੇ, ਆਤਮਿਕ ਉੱਨਤੀ ਉਹਨਾਂ ਦੀ ਨਹੀਂ ਹੁੰਦੀ। ਧਨ ਥੀ ਦੁਬਲ ਕੰਤ ਹਾਵੈ, ਉਹ ਫਿਰ ਧਨ ਭਾਵ ਇਸਤਰੀ, ਉਹ ਜੀਵ ਇਸਤਰੀ ਥੀ ਦੁਬਲ ਕਮਜ਼ੋਰ ਹੋ ਜਾਂਦੀ ਹੈ ਆਤਮਿਕ ਜੀਵਨ ਕਰਕੇ, ਕੰਤ ਹਾਵੈ ਆਪਣੇ ਪਤੀ ਪਰਮਾਤਮਾ ਦੇ ਵਿਛੋੜੇ ਵਿੱਚ, ਕੇਵ ਨੈਣੀ ਦੇਖੇ, ਉਹ ਫਿਰ ਐਸੀ ਵਿਕਾਰੀ ਜੀਵ ਜਿਨ ਜਿਹਦੀਆਂ ਉਹ ਸੇ ਅੱਖੜੀਆਂ ਬੀਨ ਨਾ ਜਿਹਨਾਂ ਨਸੀਬ ਹੋਈਆਂ ਹੋਣ, ਉਹ ਕਿਵ ਨੈਣੀ ਦੇਖੇ, ਫਿਰ ਉਹਦੇ ਦਰਸ਼ਨ ਕਿਵੇਂ ਕਰੇ? ਸ਼ਿੰਗਾਰ ਮਿੱਠ ਰਸ ਭੋਗ ਭੋਜਨ ਸਭ ਝੂਠ ਕਿਤੇ ਨਾ ਲੇਖੇ। ਉਹ ਜਿਹੜੀ ਹਾਰ ਸ਼ਿੰਗਾਰ ਵਿੱਚ ਇੱਕ ਜੀਵ, ਇੱਕ ਔਰਤ ਜਿਹੜੀ ਸਹੁਰੇ ਘਰ ਜਾ ਕੇ ਖਾਲੀ ਹਾਰਾਂ ਸ਼ਿੰਗਾਰਾਂ ਵਿੱਚ, ਸੂਟਾਂ ਬੂਟਾਂ 'ਚ ਮਸਤ ਰਵੇ ਤੇ ਆਪਣੇ ਪਰਿਵਾਰਕ ਫਰਜ਼ ਨਾ ਨਿਭਾਵੇ, ਉਹ ਕਦਰ ਨਹੀਂ ਪਾਉਂਦੇ। ਇਸ ਤਰ੍ਹਾਂ ਜਿਹੜਾ ਬੰਦਾ ਦੁਨਿਆਵੀ ਹਾਰ ਸ਼ਿੰਗਾਰ, ਦੁਨਿਆਵੀ ਸੌਦੇ ਪੱਤਰ ਤੇ ਇਕੱਠੇ ਕਰਦਾ ਫਿਰਦਾ ਹੈ, ਪਰ ਉਹ ਆਤਮ ਗੁਣਾਂ ਦੀ ਕਮਾਈ ਨਹੀਂ ਕਰਦਾ। ਸ਼ਿੰਗਾਰ ਮਿੱਠ ਰਸ ਭੋਗ ਭੋਜਨ ਸਭ ਝੂਠ ਕਿਤਾ ਨਾ ਲੇਖੇ। ਉਹਦਾ ਫਿਰ ਇਹ ਜੀਵਨ ਕਿਸੇ ਲੇਖੇ 'ਚ ਨਹੀਂ ਆਉਂਦਾ। ਜਿਹਦੀ ਮੈ ਮਤ ਜੋਬਨ ਗਰਭ ਗਾਲੀ, ਜਿਹੜੇ ਜਵਾਨੀ ਦੇ ਨਸ਼ੇ ਵਿੱਚ ਆਪਣਾ ਜੀਵਨ ਜਿਹਨਾਂ ਦਾ ਗਲਿਆ, ਮੈ ਮਤ, ਜਿਨ੍ਹਾਂ ਦੀ ਮਤ ਜਿਹੜੀ ਸ਼ਰਾਬੀਆਂ ਵਰਗੀ ਹੋ ਗਈ, ਗਰਭ ਗਾਲੀ, ਜਿਹੜੀ ਜੋਬਨ ਦੇ ਗਰਭ ਵਿੱਚ ਗਲੀ ਹੋਈ ਹੈ, ਦੁੱਧਾ ਥਣੀ ਨਾ ਆਵੇ, ਉਹਨਾਂ ਨੂੰ ਫਿਰ ਦੁੱਧਾ ਥਣ ਨਹੀਂ ਆਉਂਦਾ, ਭਾਵ ਪ੍ਰਭੂ ਮਿਲਾਪ ਵਾਲੀ ਅਵਸਥਾ ਨਹੀਂ ਬਣਦੀ। ਜਿਸ ਤਰ੍ਹਾਂ ਇੱਕ ਇਸਤਰੀ ਦੀ ਪਤੀ ਮਿਲਾਪ ਵਾਲੀ ਅਵਸਥਾ ਬਣੇ ਤੇ ਤਾਂ ਉਹ ਪੁੱਤਰਵੰਤੀ ਬਣਦੀ ਹੈ ਤੇ ਉਹਦੀ ਛਾਤੀ 'ਚ ਬੱਚਿਆਂ ਲਈ ਦੁੱਧ ਆਉਂਦਾ ਹੈ। ਇਸ ਤਰ੍ਹਾਂ ਯਾਨੀ ਇਹ ਜਿਹੜੀ ਮਿਲਾਪ ਵਾਲੀ ਅਵਸਥਾ ਪ੍ਰਭੂ ਵਾਲੀ, ਫਿਰ ਉਹ ਨਸੀਬ ਨਹੀਂ ਹੁੰਦੀ ਜਿਨ੍ਹਾਂ ਦੇ ਮਨ ਵਿੱਚ ਮੋਹ ਮਾਇਆ ਦਾ ਨਸ਼ਾ ਚੜ੍ਹਿਆ ਰਹਿੰਦਾ ਹਰ ਵੇਲੇ। ਤੋ ਇਸ ਲਈ ਭਾਈ ਸ਼ਬਦ ਦੀ ਸਾਜਨ ਚਲੇ ਪਿਆਰਿਆ ਕਿਉ ਮੇਲਾ ਹੋਈ, ਜੇ ਗੁਣ ਹੋਵੇ ਗੰਠੜੀਆ ਮੇਲੈਗਾ ਸੋਈ। ਜੇ ਗੁਣ ਪੱਲੇ ਹੋਣ ਤਾਂ ਮੇਲ ਹੁੰਦਾ, ਤੇ ਜੇ ਗੁਣਾਂ ਗਵਾਈ ਗੰਠੜੀ ਅਵਗੁਣ ਚੱਲੀ ਬੰਨ, ਤੇ ਫਿਰ ਮੇਲ ਨਹੀਂ ਹੁੰਦਾ। ਮਿਲਿਆ ਹੋਏ ਨਾ ਵਿਛੜਾ ਜੇ ਮਿਲਿਆ ਹੋਈ, ਜਿਹੜਾ ਸਹੀ ਮਾਇਨੇ 'ਚ ਪ੍ਰਭੂ ਨਾਲ ਮਿਲ ਜਾਏ ਉਹ ਫਿਰ ਵਿਛੜਦਾ ਨਹੀਂ ਹੈ। ਆਵਾਗੌਣ ਨਿਵਾਰਿਆ ਹੈ ਸਾਚਾ ਸੋਈ, ਉਹਨਾਂ ਦਾ ਆਵਾਗੌਣ ਮੁੱਕਦਾ, ਉਹ ਸੱਚੇ ਪਰਮਾਤਮਾ ਜਾ ਕੇ ਸਮਾ ਜਾਂਦੇ ਨੇ। ਤੋ ਇਸ ਵਿਸ਼ੇ ਨੂੰ ਇੱਕ ਦਿਨ ਹੋਰ ਜਾਰੀ ਰੱਖਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।